ਜਦੋਂ ਵੀ ਕਦੇ ਜਿਵੇਂ ਸਾਡਾ ਕੁਦਰਤੀ ਖੇਤੀ ਦਾ ਕੰਮ ਆ ਜਾਂ ਕਹਿ ਲਈਏ ਸਿਹਤ ਸੰਬੰਧੀ ਜਾਂ ਐਕਸਰਸਾਈਜ਼ ਕਰਨ ਸੰਬੰਧੀ, ਜਦੋਂ ਵੀ ਲਗਾਤਾਰ ਕਿਸੇ ਕੰਮ ਨੂੰ ਕਰਦੇ ਰਹਿੰਦੇ ਹਾਂ ਨਾ, ਤਾਂ ਜਿਹੜਾ ਮਨ ਅੱਕਦਾ ਹੈਗਾ ਉਸ ਚੀਜ਼ ਤੋਂ। ਇਹ ਮੈਂ ਇੱਕ ਕਿਤਾਬ ਪੜ੍ਹੀ ਸੀ ਜਿਵੇਂ ਅਟੋਮਿਕ ਹੈਬਿਟਸ, ਉਹਦੇ ਵਿੱਚ ਵੀ ਲਿਖਿਆ ਗਿਆ ਸੀ ਕਿ ਇਹ ਲਗਭਗ ਹਰੇਕ ਨਾਲ ਹੀ ਜਿਹੜਾ ਵਾਪਰਦਾ ਹੈਗਾ ਅਤੇ ਜਿਹੜਾ ਆਪਣਾ ਮਨ ਕਿਸੇ ਕੰਮ ਨੂੰ ਲਗਾਤਾਰ ਜਦੋਂ ਆਪਾਂ ਕਰਦੇ ਹਾਂ ਤਾਂ ਉਦੋਂ ਜਿਹੜਾ ਉਹ ਅੱਕ ਜਾਂਦਾ ਉਸ ਕੰਮ ਤੋਂ। ਅਤੇ ਇਸੇ ਅਕੇਵੇਂ ਦੇ ਉੱਪਰ ਜਦੋਂ ਆਪਾਂ ਜਿੱਤ ਪਾ ਲੈਂਦੇ ਹਾਂ ਜਾਂ ਇਸ ਅਕੇਵੇਂ ਨੂੰ ਆਪਾਂ ਦੂਰ ਕਰਨ ਦੇ ਤਰੀਕੇ ਲੱਭ ਲੈਂਦੇ ਹਾਂ, ਤਾਂ ਉਸੇ ਸਮੇਂ ਜਿਹੜਾ ਅਸੀਂ ਅੱਗੇ ਵੱਧ ਸਕਦੇ ਹੈਗੇ, ਉਸੇ ਤਰੀਕੇ ਨਾਲ ਹੀ ਅੱਗੇ ਵੱਧ ਸਕਦੇ ਹੈਗੇ। ਅਤੇ ਜਿਸ ਤਰ੍ਹਾਂ ਕਿ ਦੋ ਹਜ਼ਾਰ ਵੀਹ ਤੋਂ ਲੈ ਕੇ ਹੁਣ ਤੱਕ ਅਸੀਂ ਇਹ ਸਾਡਾ ਕੁਦਰਤੀ ਖੇਤੀ ਦੇ ਸਫ਼ਰ ਦੇ ਵਿੱਚ ਹਾਂ, ਜਿਸ ਤਰ੍ਹਾਂ ਤੁਸੀਂ ਇਹ ਦੇਖ ਸਕਦੇ ਹੋ ਕਿ ਕਾਫੀ ਸਾਰੇ ਜਿਹੜੇ ਅਸੀਂ ਉਦੋਂ ਤੋਂ ਫਲਾਂ ਵਾਲੇ ਪੌਦੇ ਜਾਂ ਹੋਰ ਕਹਿ ਲਈਏ ਵੀ ਆਪਾਂ ਫਸਲਾਂ ਦੇ ਉੱਪਰ ਤਜਰਬੇ ਕਰ ਰਹੇ ਹਾਂ, ਤਾਂ ਇਸ ਕੰਮ ਦੇ ਵਿੱਚ ਵੀ ਅਸੀਂ ਕਾਫੀ ਜਿਹੜਾ ਅੱਕ ਜਾਂਦੇ ਹੈਗੇ ਕਰਦੇ ਕਰਦੇ। ਅਤੇ ਇਸ ਅਕੇਵੇਂ ਨੂੰ ਦੂਰ ਕਿਸ ਤਰ੍ਹਾਂ ਕੀਤਾ ਜਾ ਸਕਦਾ ਹੈਗਾ ਜਾਂ ਇਸ ਅਕੇਵੇਂ ਦਾ ਜਿਹੜਾ ਆਪਾਂ ਕੀ ਤੋੜ ਲੱਭ ਸਕਦੇ ਹੈਗੇ, ਉਸ ਚੀਜ਼ ਦਾ ਜਿਹੜਾ ਸਿੰਪਲ ਜਿਹਾ ਹੱਲ ਅਸੀਂ ਦੇਖਿਆ ਉਹ ਇਹ ਹੈ ਕਿ ਜਿਹੜੀਆਂ ਵੱਡੀਆਂ ਪਲਾਂਘਾਂ ਪੱਟਣ ਦੀ ਬਜਾਏ ਛੋਟੇ ਛੋਟੇ ਜਿਹੜੇ ਕੰਮ ਰੋਜ਼ਮੱਰਾ ਦੇ ਇਸ ਤਰ੍ਹਾਂ ਦੇ ਕੀਤੇ ਜਾਣ ਕਿ ਜਿਨ੍ਹਾਂ ਦੇ ਨਾਲ ਆਪਾਂ ਆਪਦੀ ਮੰਜ਼ਿਲ ਵੱਲ ਵੀ ਪਹੁੰਚ ਸਕੀਏ ਅਤੇ ਆਪਾਂ ਨੂੰ ਜਿਹੜਾ ਥਕਾਵਟ ਅਤੇ ਅਕੇਵਾਂ ਵੀ ਨਾ ਆਵੇ। ਆਪਣੇ ਕੰਮ ਨੂੰ ਰੌਚਕ ਵੀ ਬਣਾਇਆ ਜਾ ਸਕਦਾ ਹੈਗਾ। ਰੌਚਕ ਬਣਾਉਣ ਦਾ ਮਕਸਦ ਇਹ ਹੈ ਕਿ ਜਿਵੇਂ ਕੁਛ ਕੁ ਕੰਸਟਰਕਸ਼ਨ ਆ ਜਾਂ ਕੁਛ ਕੁ ਚੀਜ਼ਾਂ ਅਸੀਂ ਇਹੋ ਜਿਹੀਆਂ ਕਰਦੇ ਰਹਿੰਦੇ ਹੈਗੇ ਵੀ ਜਿਹੜੀਆਂ ਸਾਡੇ ਮਨ ਨੂੰ ਜਿਹੜਾ ਥੋੜ੍ਹੀ ਸ਼ਾਂਤੀ ਦੇਣ, ਜਿਹੜੀਆਂ ਕਿ ਥੋੜ੍ਹੀਆਂ ਪ੍ਰੋਫੈਸ਼ਨਲ ਚੀਜ਼ਾਂ ਤੋਂ ਹਟ ਕੇ ਹੋ ਜਾਂਦੀਆਂ ਹੈਗੀਆਂ। ਜਿਵੇਂ ਕਿ ਉਹ ਪਿੱਛੇ ਤੁਸੀਂ ਦੇਖ ਸਕਦੇ ਹੋਗੇ, ਇਹ ਝੌਂਪੜੀ ਨੁਮਾ ਜਿਹੜੀ ਅਸੀਂ ਸਟਰਕਚਰ ਬਣਾਈ ਹੈਗੀ, ਇਹ ਸਿਰਫ ਆਪਣਾ ਜਿਹੜਾ ਮਨ ਦੀ ਸੰਤੁਸ਼ਟੀ ਲਈ ਬਣਾਈ ਹੈ। ਇਸੇ ਤਰ੍ਹਾਂ ਹੀ ਹੁਣ ਇੱਕ ਅਸੀਂ ਬਾਂਸ ਦੀ ਝੋਪੜੀ ਬਣਾਈ ਹੈਗੀ, ਉਹਦੇ ਬਾਰੇ ਵੀ ਇੱਕ ਵੀਡੀਓ ਪਾਈ ਸੀਗੀ, ਉਹ ਵੀ ਸਿਰਫ ਅਤੇ ਸਿਰਫ ਜਿਹੜੀ ਆਪਦੀ ਮਨ ਦੀ ਸੰਤੁਸ਼ਟੀ ਲਈ ਬਣਾਈ ਹੈਗੀ। ਕੁਝ ਇਸ ਤਰ੍ਹਾਂ ਦੇ ਕੰਮ ਜਿਹੜੇ ਕਿ ਮਨ ਨੂੰ ਜਿਹੜਾ ਥੋੜ੍ਹਾ ਸ਼ਾਂਤ ਕਰਨ ਅਤੇ ਛੋਟੇ ਛੋਟੇ ਕਦਮ, ਰੋਜ਼ ਦੇ ਛੋਟੇ ਛੋਟੇ ਕਦਮ, ਜਿਵੇਂ ਕਿ ਅਸੀਂ ਦੋ ਹਜ਼ਾਰ ਵੀਹ ਦੇ ਵਿੱਚ ਜ਼ਿਆਦਾ ਜਿਹੜਾ ਬੂਟਿਆਂ ਬਾਰੇ ਜਾਣਕਾਰੀ ਉਦੋਂ ਨਹੀਂ ਸੀਗੀ, ਤਾਂ ਹੌਲੀ ਹੌਲੀ ਉਹ ਵੀ ਇਕੱਤਰ ਕੀਤੀ। ਭਾਵੇਂ ਕਿ ਮੇਰੀ ਪੜ੍ਹਾਈ ਵੀ ਇਸ ਚੀਜ਼ ਨਾਲ ਸੰਬੰਧਿਤ ਹੈਗੀ, ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਤੋਂ ਬੀ ਐਸ ਸੀ agriculture ਮੈਂ ਕੀਤੀ ਹੈਗੀ, ਪਰ ਉਹਦਾ ਜਿਹੜਾ ਕਹਿ ਲਈਏ ਵੀ ਪ੍ਰੈਕਟੀਕਲ ਕੀਤੇ ਬਿਨਾਂ ਉਹਨਾਂ ਚੀਜ਼ਾਂ ਦਾ ਜਿਹੜਾ ਖਾਸ ਕੋਈ ਲਾਹਾ ਨਹੀਂ ਲੈਤਾ ਜਾ ਸਕਦਾ। ਅਤੇ ਇਹੀ ਕਾਰਨ ਆ ਕਿ ਜਿਹੜਾ ਅਸੀਂ ਖੁਦ ਇਹਨਾਂ ਚੀਜ਼ਾਂ ਦੇ ਉੱਪਰ ਜਿਹੜਾ ਸਾਰੀਆਂ ਦੇ ਉੱਪਰ ਕੰਮ ਕਰਕੇ ਦੇਖ ਰਹੇ ਹਾਂ ਵੀ ਕਿਸ ਤਰ੍ਹਾਂ ਕਿਹੜੀ ਚੀਜ਼ ਨੂੰ ਕੀਤਾ ਜਾ ਸਕਦਾ ਗਾ।
ਤਜਰਬੇ ਦੇ ਤੌਰ 'ਤੇ ਜ਼ਿਆਦਾਤਰ ਚੀਜ਼ਾਂ ਅਸੀਂ ਖੇਤ ਦੇ ਵਿੱਚ ਕਰਦੇ ਰਹਿੰਦੇ ਹੈਗੇ ਅਤੇ ਉਹਨਾਂ ਤਜਰਬਿਆਂ ਨੂੰ ਤੁਹਾਡੇ ਨਾਲ ਸਾਂਝਾ ਕਰਦੇ ਰਹਿੰਦੇ ਹੈਗੇ, ਪਰ ਜਿਹੜੀ ਅਕੇਵੇਂ ਵਾਲੀ ਗੱਲ ਹੈਗੀ ਉਹ ਕਾਫੀ ਵਾਰ ਜਿਹੜੀ ਦੱਬ ਲੈਂਦੀ ਹੈਗੀ ਅਤੇ ਇਹੀ ਚੀਜ਼ ਸਾਂਝੀ ਕਰਨ ਲਈ ਅੱਜ ਦੀ ਜਿਹੜੀ ਵੀਡੀਓ ਬਣਾਈ ਹੈਗੀ। ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਅਕੇਵਾਂ ਇਕੱਲਾ ਮੈਨੂੰ ਹੀ ਹੁੰਦਾ ਕਿ ਤੁਹਾਡੇ ਨਾਲ ਵੀ ਇਸ ਤਰ੍ਹਾਂ ਹੁੰਦਾ ਵੀ ਕੰਮ ਕਰਦੇ ਕਰਦੇ ਕਦੇ ਅਕੇਵਾਂ ਹੋ ਜਾਂਦਾ, ਅਤੇ ਤੁਸੀਂ ਕਿਹੜੇ ਕਿਹੜੇ ਹੀਲੇ ਵਸੀਲੇ ਇਸ ਅਕੇਵੇਂ ਨੂੰ ਦੂਰ ਕਰਨ ਲਈ ਵਰਤਦੇ ਹੋਗੇ, ਕਿਉਂਕਿ ਕੋਈ ਮੈਂ ਜ਼ਿਆਦਾ ਪ੍ਰੋਫੈਸ਼ਨਲ ਇਹਨਾਂ ਚੀਜ਼ਾਂ ਦੇ ਵਿੱਚ ਨਹੀਂ ਹੈਗਾ, ਪਰ ਜਿਹੜੀ ਕੋਸ਼ਿਸ਼ ਕਰਦੇ ਰਹਿੰਦੇ ਹਾਂ ਕਿ ਜਿੰਨੀਆਂ ਵੀ ਚੀਜ਼ਾਂ ਅਸੀਂ ਕਰਦੇ ਹਾਂ ਜਾਂ ਜਿਹੜੇ ਵੀ ਕੰਮ ਅਸੀਂ ਖੇਤ ਦੇ ਵਿੱਚ ਕਰਦੇ ਹਾਂ ਉਹ ਤੁਹਾਡੇ ਨਾਲ ਸਾਂਝੇ ਕਰਦੇ ਰਹੀਏ। ਅਤੇ ਇਹ ਵੀ ਇੱਕ ਘਟਨਾ ਜਿਹੜੀ ਆਮ ਤੌਰ 'ਤੇ ਸਾਡੇ ਨਾਲ ਵਾਪਰਦੀ ਰਹਿੰਦੀ ਹੈ ਵੀ ਥੋੜ੍ਹਾ ਟਾਈਮ ਕੰਮ ਕਰਕੇ ਉਦੋਂ ਬਾਅਦ ਥੋੜ੍ਹਾ ਜਿਹਾ ਅਕੇਵਾਂ ਹੋ ਜਾਂਦਾ, ਚਾਹੇ ਉਹ ਵੀਡੀਓ ਬਣਾਉਣ ਦੇ ਮਸਲੇ 'ਚ ਲਾ ਲਈਏ ਜਾਂ ਫਿਰ ਉਹ ਆਪਣੇ ਖੇਤੀਬਾੜੀ ਦੇ ਕੰਮਾਂ ਦੇ ਵਿੱਚ ਲਾ ਲਈਏ। ਅਤੇ ਇਹ ਚੀਜ਼ ਅੱਜ ਦੀ ਵੀਡੀਓ ਦੇ ਵਿੱਚ ਸਾਂਝੀ ਕਰਨ ਦੀ ਅਸੀਂ ਕੋਸ਼ਿਸ਼ ਕੀਤੀ ਹੈ ਅਤੇ ਤੁਹਾਡੇ ਜਿਹੜੇ ਵਡਮੁੱਲੇ ਵਿਚਾਰ ਨੇਗੇ ਉਹ ਜ਼ਰੂਰ ਦਿਓ, ਅਤੇ ਬਾਕੀ ਵੀਡੀਓ ਨੂੰ ਸ਼ੇਅਰ ਕਰਨ ਲਈ ਜਿਹੜਾ ਅਸੀਂ ਆਮ ਤੌਰ 'ਤੇ ਕਹਿੰਦੇ ਰਹਿੰਦੇ, ਪਰ ਇਹਦੇ ਵਿੱਚ ਕੋਈ ਖਾਸ ਜਾਣਕਾਰੀ ਭਰਪੂਰ ਨਾ ਹੋਣ ਕਰਕੇ ਤੁਹਾਡੀ ਇੱਛਾ ਤੁਸੀਂ ਸ਼ੇਅਰ ਕਰ ਵੀ ਸਕਦੇ ਹੋ ਅਤੇ ਨਹੀਂ ਵੀ। ਧੰਨਵਾਦ ਜੀ।